ਹੁਣ ਮੈਂ 12 ਵਜੇ ਤੱਕ ਦਾ ਤੁਹਾਨੂੰ ਟਾਈਮ ਦੇ ਰਿਹਾ ਆ, ਜਿਹੜੀ ਪੁਲਿਸ ਆ ਉਹ ਤੁਹਾਨੂੰ ਰੋਕਣੀ ਪੈਣੀ ਆ, ਵੀ ਦੇਖਦਾ ਰੁਕਦੀ ਆ ਕਿ ਨਹੀਂ। ਫੇਰ ਤਾਂ ਦੇਖੋ ਜੀ ਪੈਸੇ ਵੀ ਵਧਣਗੇ ਤੇ ਜਵਾਕ ਵੀ ਨਹੀਂ ਛੇਤੀ ਮਿਲਣਾ।
ਬਿਲਕੁਲ ਜੀ, ਉਹਨਾਂ ਨੇ ਪੈਸਿਆਂ ਲਈ ਇਹ ਕੀਤਾ ਤੇ ਪੈਸੇ ਮੰਗੇ ਨੇ ਸਰੇਆਮ। ਆਵਾਜ਼ ਪਛਾਣਦੇ ਹਾਂ ਅਸੀਂ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਇੱਕ ਲੇਡੀ ਹਰਾ ਵੱਢਦੀ ਸੀ, ਉਹਨੇ ਵੀ ਚਾਰ ਪੰਜ ਗੇੜੇ ਮਾਰਦੇ ਦੇਖੇ ਨੇ ਸਾਡੇ ਘਰ ਕੋਲ ਦੀ ਦੇਖੇ ਨੇ। ਤੇ ਸੀਸੀਟੀਵੀ ਜਿਹੜੇ ਫੁਟੇਜ ਆਉਂਦੀਆਂ ਨੇ ਜਿਹੜੀਆਂ, ਉਹਦੇ ਵਿੱਚ ਜਿਹੜੇ ਇਹਨਾਂ ਦੇ ਕੱਪੜੇ ਪਾਏ ਹੋਏ ਨੇ, ਮਤਲਬ ਚੱਕਣ ਵੇਲੇ ਜਿਹੜੇ ਕੱਪੜੇ ਪਾਏ ਹੋਏ ਨੇ, ਉਹੀ ਕੱਪੜੇ ਇੱਕ ਦਿਨ ਅੱਗੋਂ ਸੀਸੀਟੀਵੀ ਫੁਟੇਜ ਦੇ ਵਿੱਚ ਇਹਨਾਂ ਦੇ ਪਿੰਡ ਵਿੱਚ ਫਿਰਦਿਆਂ ਦੇ ਆਉਂਦੇ ਨੇ।
ਕਿ ਸਾਨੂੰ ਪਤਾ ਵੀ ਨਹੀਂ ਸੀਗਾ ਵੀ ਜਸਪ੍ਰੀਤ ਆ, ਸਾਨੂੰ ਤਾਂ ਐਨਕਾਊਂਟਰ ਤੋਂ ਬਾਅਦ ਪਤਾ ਲੱਗਦਾ ਵੀ ਸਾਡੇ ਪਿੰਡ ਦਾ ਹੀ ਜਸਪ੍ਰੀਤ ਸੀਗਾ ਜਿਹਨੇ ਸਾਡਾ ਬੱਚਾ ਚੱਕਿਆ।
ਮੈਂ ਸਿਰਫ ਵਿਚਾਲੇ ਗੱਲ ਕਰਨ ਵਾਲਾ ਆ, ਮੇਰਾ ਹੋਰ ਕੋਈ ਵਿੱਚ ਰੌਲਾ ਰੱਪਾ ਨਹੀਂ।
ਉਹ ਸਾਡੇ ਤੇ ਸਰੇਆਮ ਇਲਜ਼ਾਮ ਲਾ ਰਹੇ ਨੇ ਵੀ ਜਿਹੜਾ ਬੱਚਾ ਇਹਨਾਂ ਨੇ ਸਾਡਾ ਪੈਸੇ ਦੇ ਕੇ ਮਰਵਾ ਦਿੱਤਾ। ਇਹ ਜਿਹੜੇ ਇਲਜ਼ਾਮ ਲਾਏ ਨੇ, ਅਸੀਂ ਉਹਨਾਂ ਨੂੰ ਪੰਚਾਇਤ ਕੋਲੇ ਬੇਨਤੀ ਕੀਤੀ ਆ ਵੀ ਉਹਨਾਂ ਨੂੰ ਭਾਈ ਸਾਂਝੇ ਥਾਵੇਂ ਬੁਲਾ ਕੇ ਪੰਚਾਇਤ ਦੇ ਵਿੱਚ ਪੁੱਛਿਆ ਜਾਵੇ ਵੀ ਜਿਹੜੇ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਵੀ ਉਹ ਇੱਥੇ ਸਾਬਤ ਕਰਨ। ਤੇ ਪਰ ਹੁਣ ਬਾਅਦ ਦੇ ਵਿੱਚ ਜਦੋਂ ਪਤਾ ਲੱਗ ਗਿਆ ਵੀ ਜਦੋਂ ਸਾਨੂੰ ਵੀ ਐਨਕਾਊਂਟਰ ਤੋਂ ਬਾਅਦ ਪਤਾ ਲੱਗਿਆ ਵੀ ਜਸਪ੍ਰੀਤ ਸੀ, ਹੁਣ ਮੈਂ ਉਹਦੀ ਆਵਾਜ਼ ਪਛਾਣਦਾ ਵੀ ਉਹ ਵੀ ਬਿਲਕੁਲ ਜਸਪ੍ਰੀਤ ਦੀ ਆਵਾਜ਼ ਸੀ।
ਕਿ ਉਹਨਾਂ ਵੀਡੀਓ 'ਚ ਵੀ ਕਹਿ ਰਹੇ ਨੇ ਉਹ ਵੀ ਸਾਡਾ ਵਧੀਆ ਘਰ-ਬਾਰ ਆ, ਸਾਡੇ ਕੋਲ ਵਧੀਆ ਜ਼ਮੀਨ ਆ, ਪ੍ਰਾਪਰਟੀ ਆ, ਸਾਨੂੰ ਕੀ ਲੋੜ ਆ ਕਹਿੰਦੇ ਪੈਸੇ ਮੰਗਣ ਦੀ। ਸਾਡੇ ਜਸਪ੍ਰੀਤ ਸਾਨੂੰ ਕਹਿ ਦਿੰਦਾ, ਅਸੀਂ ਪੈਸੇ ਦੇ ਦਿੰਦੇ।
ਬਾਕੀ ਮੂਹਰੇ ਹੁਣ ਉਹ ਵਿਆਹ ਕਹਿੰਦੇ ਵੀ ਉਹਨੇ ਆਉਣਾ, ਵਿਆਹ ਤਾਂ ਉਹਨੇ ਉੱਧਰ ਕਰਾ ਲਿਆ ਸੀ ਤੇ ਆਪੇ, ਤੇ ਹੁਣ ਉਹਨੇ ਮਤਲਬ ਇੱਥੇ ਪਾਰਟੀ ਪੂਰਟੀ ਕਰਨੀ ਸੀ, ਕਹਿੰਦੇ ਵੀ 20 ਲੱਖ ਰੁਪਈਆ ਵੀ ਲਾਵਾਂਗੇ, 20-25 ਲੱਖ ਰੁਪਈਆ ਲਾਵਾਂਗੇ। ਤੇ ਬਾਕੀ ਉਹਦਾ ਹੁਣ ਦਾਦੇ ਨੇ, ਤੁਸੀਂ ਵੀਡੀਓ ਸੁਣੀਆਂ ਹੋਣਗੀਆਂ, ਕਿਹਾ ਵੀ ਗਹਿਣੇ ਵੀ ਦਿੱਤੇ ਵੇ ਸੀ ਇਹਨਾਂ ਦੇ ਕਰਾਉਣ ਨੂੰ। ਤੇ ਇਸ ਕਰਕੇ ਉਹਨਾਂ ਨੂੰ ਪੈਸੇ ਦੀ ਤਾਂ ਲੋੜ ਸੀ, ਪੈਸਾ ਉਹਨਾਂ ਕੋਲ ਹੈ ਨਹੀਂ ਤੇ।
ਸਤਿ ਸ਼੍ਰੀ ਅਕਾਲ ਜੀ, Rozana spokesman tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਘਾਲਾ। ਆਪ ਸਭ ਨੂੰ ਪਤਾ ਹੋਊਗਾ ਕਿ 12 ਮਾਰਚ 2025 ਨੂੰ ਭਵਕੀਰਤ ਬੱਚਾ ਕਿਡਨੈਪ ਹੁੰਦਾ ਹੈ। ਸੋ ਇਹ ਬੱਚਾ ਭਵਕੀਰਤ, ਤਸਵੀਰ ਦੇਖ ਕੇ ਤੁਸੀਂ ਪਛਾਣ ਜਾਵੋਗੇ ਕਿ 12 ਮਾਰਚ ਦੀ ਸ਼ਾਮ 6:15 ਵਜੇ ਇਹ ਬੱਚਾ ਘਰੋਂ ਕਿਡਨੈਪ ਹੁੰਦਾ ਹੈ ਅਤੇ 6:30 ਵਜੇ, 6:45 ਵਜੇ ਪੂਰੇ ਵਰਲਡ ਦੇ ਸੋਸ਼ਲ ਮੀਡੀਆ ਦੇ ਉੱਪਰ ਦੱਸ ਦਈਏ ਤਾਂ ਇਹ ਖਬਰ, ਇਹ ਫੋਟੋ ਅੱਗ ਵਾਂਗੂ ਫੈਲ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਜਿਹੜੀ ਕਿ ਆਪਣੀ ਕਾਰਵਾਈ ਕਰਦੀ ਹੈ। ਦੂਸਰੀ ਧਿਰ ਉਸ ਦੇ ਵਿੱਚ ਇੱਕ ਜਿਹੜਾ ਨੌਜਵਾਨ ਜਸਪ੍ਰੀਤ ਸਿੰਘ, ਜੋ ਇਹੀ ਪਿੰਡ ਦਾ ਹੈ, ਐਨਕਾਊਂਟਰ ਪੁਲਿਸ ਵੱਲੋਂ ਕੀਤਾ ਜਾਂਦਾ ਹੈ। ਉਸ ਦਾ ਪਰਿਵਾਰ, ਜਸਪ੍ਰੀਤ ਦਾ ਪਰਿਵਾਰ ਜਿਹੜਾ ਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਖਬਰਾਂ ਦੇ ਵਿੱਚ ਤੇ ਦੂਸਰੇ ਭਵਕੀਰਤ ਜਿਹੜਾ ਪਰਿਵਾਰ ਹੈ ਇਹਦੇ ਉੱਪਰ ਕੁਝ ਗੱਲਾਂ ਕਰ ਰਿਹਾ ਹੈ। ਅੱਜ ਭਵਕੀਰਤ ਜਿਹੜਾ ਬੱਚਾ, ਉਸ ਦੇ ਪਰਿਵਾਰ ਨੇ ਜਿਹੜਾ ਕਿ ਪ੍ਰੈਸ ਨੂੰ ਬੁਲਾ ਕੇ ਜਿਹੜਾ ਕਿ ਆਪਣੇ ਜਿਹੜੀਆਂ ਗੱਲਾਂ ਸਾਂਝੀਆਂ ਕਰਨ ਜਾ ਰਹੇ ਨੇ, ਨਵੇਂ ਖੁਲਾਸੇ ਕਰਨ ਜਾ ਰਹੇ ਨੇ। ਜਾਣਾਂਗੇ ਵੀ ਕੀ ਹੈ ਸਾਰਾ ਮਾਮਲਾ। ਤੁਹਾਡਾ ਕੀ ਨਾਮ ਆ ਜੀ, ਤੁਹਾਨੂੰ ਦੱਸੋ।
ਮੇਰਾ ਨਾਮ ਗੁਰਜੰਟ ਸਿੰਘ ਹੈ।
ਤੁਸੀਂ ਭਵਕੀਰਤ ਦੇ ਕੀ ਲੱਗਦੇ ਹੋ?
ਮੈਂ ਦਾਦਾ ਲੱਗਦਾ ਜੀ ਭਵਕੀਰਤ।
ਹਾਂਜੀ, ਕੀ ਤੁਸੀਂ ਅੱਜ ਤੁਹਾਨੂੰ ਕੀ ਲੋੜ ਪੈ ਗਈ ਦੁਬਾਰਾ ਪ੍ਰੈਸ ਦੀ? ਜਿਵੇਂ ਕਾਫੀ ਸਮਾਂ ਹੋ ਗਿਆ, ਬੱਚਾ ਜਿਹੜਾ ਇਹ ਕੇਸ ਹੋਇਆ ਸੀਗਾ, ਕਈ ਮਹੀਨੇ ਲੰਘ ਚੁੱਕੇ ਨੇ, ਅੱਜ ਦੁਬਾਰਾ ਕੀ ਲੋੜ ਪੈ ਗਈ?
ਲੋੜ ਤਾਂ ਸਾਨੂੰ ਜੀ ਹੁਣ ਇਹ ਪਈ ਆ ਵੀ ਜਦੋਂ ਉਹ ਮਤਲਬ ਵਾਰ-ਵਾਰ ਦੋ ਤਿੰਨ ਵੀਡੀਓ ਪਾਈਆਂ ਨੇ ਉਹਨਾਂ ਨੇ, ਉਹ ਸਾਡੇ ਤੇ ਸਰੇਆਮ ਇਲਜ਼ਾਮ ਲਾ ਰਹੇ ਨੇ ਵੀ ਜਿਹੜਾ ਬੱਚਾ ਇਹਨਾਂ ਨੇ ਸਾਡਾ ਪੈਸੇ ਦੇ ਕੇ ਮਰਵਾਤਾ। ਇਹ ਜਿਹੜੇ ਇਲਜ਼ਾਮ ਲਾਏ ਨੇ, ਅਸੀਂ ਉਹਨਾਂ ਨੂੰ ਪੰਚਾਇਤ ਕੋਲੇ ਬੇਨਤੀ ਕੀਤੀ ਆ ਵੀ ਉਹਨਾਂ ਨੂੰ ਭਾਈ ਸਾਂਝੇ ਥਾਵੇਂ ਬੁਲਾ ਕੇ ਪੰਚਾਇਤ ਦੇ ਵਿੱਚ ਪੁੱਛਿਆ ਜਾਵੇ ਵੀ ਜਿਹੜੇ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਵੀ ਉਹ ਇੱਥੇ ਸਾਬਤ ਕਰਨ, ਤੇ ਬਾਕੀ ਅਸੀਂ ਸਾਨੂੰ ਪੁੱਛ ਲਓ ਤੁਸੀਂ ਜੋ ਵੀ ਗੱਲ ਹੈ ਵੀ ਅਸੀਂ ਆਪਦਾ ਦੇਵਾਂਗੇ। ਸਾਡੇ ਵੱਲੋਂ ਤਾਂ ਇਹੀ ਸਫਾਈ ਹੋ ਸਕਦੀ ਆ ਵੀ ਅਸੀਂ ਗੁਰੂ ਦੇ ਮੂਹਰੇ ਬਹਿ ਕੇ ਮਤਲਬ ਅਰਦਾਸ ਕਰ ਸਕਦੇ ਹਾਂ ਵੀ ਜੇ ਅਸੀਂ ਕੋਈ ਮਤਲਬ ਅਸੀਂ ਇਹ ਗੱਲ ਕੋਈ ਨਹੀਂ ਕੀਤੀ ਬਈ ਬੱਚਾ ਪੈਸੇ ਦੇਣਾ ਤਾਂ ਦੂਰ ਦੀ ਗੱਲ ਆ, ਅਸੀਂ ਤਾਂ ਊਈਂ ਨਹੀਂ ਕਹਿ ਸਕਦੇ ਵੀ ਮਾਰ ਦਿਓ। ਹਾਲਾਂਕਿ ਨਾਲੇ ਸਾਨੂੰ ਉਹਦਾ ਪਤਾ ਹੀ ਨਹੀਂ ਸੀ ਵੀ ਉਸ ਵੇਲੇ ਤੱਕ ਤਾਂ ਵੀ ਇਹ ਮੁੰਡਾ ਜਸਪ੍ਰੀਤ ਆ ਸਾਡਾ ਹੀ ਆ, ਵੀ ਸਾਨੂੰ ਤਾਂ 6 ਵਜੇ ਪਤਾ ਲੱਗਦਾ।
ਨਹੀਂ, ਉਹ ਤਾਂ ਹਾਂ, ਉਹ ਤਾਂ ਪਹਿਲਾਂ ਇਹ ਗੱਲ ਕਹਿ ਰਹੇ ਸੀ ਵੀ ਸਾਡੇ ਹੀ ਪਰਿਵਾਰ ਆ ਉਹ, ਤੁਹਾਡੇ ਘਰੇ ਵੀ ਆਏ ਜਿਸ ਦਿਨ ਬੱਚਾ ਕਿਡਨੈਪ ਹੋਇਆ, ਤੁਹਾਡੇ ਘਰੇ ਆਏ ਨੇ ਉਹਦੇ ਮਾਤਾ ਪਿਤਾ ਜਸਪ੍ਰੀਤ ਦਾਦਾ?
ਪੈਸੇ ਕਾਹਦੇ ਦੇਵਾਂਗੇ ਅਸੀਂ, ਕਾਹਦੇ ਪੈਸੇ ਦੇ? ਹਾਂਜੀ, ਘਰੇ ਆਏ ਨੇ, ਉਦਣੇ ਵੀ ਸ਼ਾਮ ਨੂੰ ਆਏ ਨੇ ਤੇ ਦੂਜੇ ਦਿਨ ਵੀ ਉਹਦਾ ਦਾਦਾ ਵੀ ਉਹਦਾ ਪਿਤਾ ਲਵਾਉਂਦਾ ਫਿਰਦਾ, ਉਹਦੀ ਮਾਤਾ ਸਾਡੇ ਘਰੇ ਬੈਠੀ ਆ ਬੁੜੀਆਂ 'ਚ, ਤੇ ਘਰੇ ਆ ਕੇ ਬਲਕਿ ਉਹ ਵੀ ਗੁੱਸੇ 'ਚ ਸੀ ਉਸ ਵੇਲੇ।
ਹੂੰ ਹੂੰ
ਸਾਰਾ ਪਿੰਡੇ ਹਰ ਇੱਕ ਬੰਦਾ ਇਹ ਕਹਿੰਦਾ ਸੀ ਵੀ ਇਹੋ ਜਿਹੇ ਬੰਦਾ ਜੇ ਮਿਲ ਜੇ ਜਿਹਨੇ ਚੱਕਿਆ ਗੋਲੀ ਮਾਰਨੀ ਚਾਹੀਦੀ ਆ।
ਹੂੰ
ਉਹ ਮੁੰਡਾ ਜਸਪ੍ਰੀਤ ਦੀ ਮਾਤਾ ਨੇ ਵੀ ਮਤਲਬ 20-30 ਬੁੜੀਆਂ 'ਚ ਬੈਠੀਆਂ 'ਚ ਕਿਹਾ ਵੀ ਉਹਦੇ ਗੋਲੀ ਮਾਰਨੀ ਚਾਹੀਦੀ ਆ ਇਹੋ ਜਿਹੇ ਬੰਦੇ ਦੇ। ਉਹਦਾ ਦਾਦਾ ਕਹਿ ਕੇ ਗਿਆ ਪਿੰਡ 'ਚ, ਉਹਦਾ ਪਿਓ ਕਹਿੰਦਾ ਸੀ ਵੀ ਇਹੋ ਜਿਹੇ ਬੰਦੇ ਦੇ। ਹੁਣ ਜਦੋਂ ਉਹਨਾਂ ਦਾ ਬੱਚਾ ਬਾਅਦ 'ਚ ਨਿਕਲਿਆ ਆ ਤਾਂ ਉਹ ਫਿਰ ਕਹਿਣਾ ਔਖਾ ਹੋ ਜਾਂਦਾ ਬੰਦੇ ਨੂੰ ਇਹ ਗੱਲ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਤੇ ਇਲਜ਼ਾਮ ਹੁਣ ਕਿਉਂ ਲਾ ਰਹੇ ਨੇ? ਹੁਣ ਮਾਨਯੋਗ ਹਾਈ ਕੋਰਟ 'ਚ ਗਏ ਨੇ ਉਹ, ਰਿਟ ਪਾਈ ਆ, ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਤੇ ਕਿਉਂ ਇਲਜ਼ਾਮ ਲਾ ਰਹੇ ਨੇ?
ਹਾਂਜੀ, ਇਲਜ਼ਾਮ ਜਿਹੜੇ ਲਾ ਰਹੇ ਨੇ ਜੀ, ਮੇਰੀ ਤਾਂ ਸਮਝੋਂ ਬਾਹਰ ਗੱਲ ਆ। ਜਿੱਥੇ ਆਪਣਾ ਇੰਨਾ ਪਿਆਰ ਹੋਵੇ, ਜਦੋਂ ਮਤਲਬ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ ਵੀ ਮਤਲਬ ਵੀ ਮੈਂ ਤਾਂ ਕਹਿੰਦਾ ਜਿੱਥੇ ਇੰਨਾ ਭਰੋਸਾ ਹੋਵੇ, ਪਿਆਰ ਹੋਵੇ ਬੰਦੇ ਨੂੰ, ਇਹੋ ਜਿਹਾ ਇਲਜ਼ਾਮ ਲਾਉਣਾ ਹੀ ਨਹੀਂ ਚਾਹੀਦਾ ਬਿਨਾਂ ਕਿਸੇ ਸਬੂਤ ਤੋਂ।
ਹੂੰ
ਮੇਰੀ ਤਾਂ ਸਮਝ ਨਹੀਂ ਆ ਰਹੀ ਵੀ ਕਿਉਂ ਇਲਜ਼ਾਮ ਲਾਉਂਦੇ ਨੇ ਸਾਡੇ ਤੇ।
ਤੁਹਾਡੀ ਪੁਲਿਸ ਨਾਲ ਕੋਈ ਤੁਹਾਨੂੰ ਪੁਲਿਸ ਨੇ ਗੱਲਬਾਤ ਕਰੀ ਉਸ ਜਸਪ੍ਰੀਤ ਸੰਬੰਧ ਵਿੱਚ? ਤੁਹਾਨੂੰ ਪਤਾ ਸੀ ਵੀ ਜਸਪ੍ਰੀਤ ਆ ਇਹ? ਜਦੋਂ ਐਨਕਾਊਂਟਰ ਤੋਂ ਪਹਿਲਾਂ ਤੁਹਾਡੇ ਨਾਲ ਕੋਈ ਗੱਲ ਹੋਈ ਪੁਲਿਸ ਦੀ ਇਸ ਸੰਬੰਧ?
ਨਾ ਜੀ ਨਾ, ਪੁਲਿਸ ਦੀ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਸਾਨੂੰ ਕਿਸੇ ਦੇ ਕੋਈ ਪੁਲਿਸ ਦਾ ਫੋਨ ਨਹੀਂ ਆਇਆ ਵੀ ਮਤਲਬ ਵੀ ਭਾਈ ਵੀ ਜਸਪ੍ਰੀਤ ਮਿਲਿਆ ਜਾਂ ਤੁਹਾਡਾ ਵੀ ਪਿੰਡ ਦਾ ਜਸਪ੍ਰੀਤ ਆ। ਪੁਲਿਸ ਦੀ ਸਾਡੇ ਨਾਲ ਕੋਈ ਗੱਲ ਨਹੀਂ ਹੋਈ।
ਕਿੰਨੀ ਫਰੋਤੀ ਕਿੰਨੀ ਮੰਗੀ ਸੀ ਤੁਹਾਡੇ ਤੋਂ?
ਫਰੋਤੀ ਪਹਿਲਾਂ ਜੀ ਉਹਨੇ ਕਰੋੜ ਰੁਪਈਆ ਮੰਗਿਆ ਸੀ, ਫਿਰ ਕਰੋੜ ਤੋਂ ਫਿਰ ਸਾਡੀ ਗੱਲ 30 ਲੱਖ ਰੁਪਈਏ 'ਚ ਉਹਦੇ ਨਾਲ ਫਾਈਨਲ ਹੋ ਗਈ ਸੀ ਵੀ ਮਤਲਬ 30 ਲੱਖ ਰੁਪਈਆ ਕਹਿੰਦਾ ਸੀ ਵੀ ਆਈਂ ਵੀ ਇਕੱਲਾ ਤੂੰ ਵੀ ਮਤਲਬ ਇਕੱਲਾ ਦੇਣ ਆਈਂ, ਕੋਈ ਇਹਦੇ ਨਾਲ ਬੰਦਾ ਦੂਜਾ ਨਹੀਂ ਹੋਣਾ ਚਾਹੀਦਾ।
ਹੂੰ ਨਹੀਂ, ਇਹ ਆਵਾਜ਼ ਜਸਪ੍ਰੀਤ ਦੀ ਸੀ, ਕਿਹਦੀ ਆਵਾਜ਼ ਸੀ ਇਹ?
ਆਵਾਜ਼ ਦੇਖੋ ਜੀ, ਉਸ ਵੇਲੇ ਤਾਂ ਅਸੀਂ ਇੰਨੇ ਡਰੇ ਹੋਏ ਸੀ ਵੀ ਜਦੋਂ ਸਾਡਾ ਬੱਚਾ ਚੱਕਿਆ ਹੋਇਆ ਸੀ ਵੀ ਸਾਡਾ ਓਨਾ ਦਿਮਾਗ ਵੀ ਨਹੀਂ ਸੀ ਕੰਮ ਕਰਦਾ, ਬਹੁਤ ਡਰੇ ਹੋਏ ਸੀ। ਮੈਂ ਤਾਂ ਬਿੰਦੇ ਬਿੰਦੇ ਪਾਣੀ ਪੀਂਦਾ ਸੀ, ਮੇਰਾ ਖੂਨ ਸੁੱਕਿਆ ਪਿਆ ਸੀ।
ਤੇ ਪਰ ਹੁਣ ਬਾਅਦ ਦੇ ਵਿੱਚ ਜਦੋਂ ਪਤਾ ਲੱਗ ਗਿਆ ਵੀ ਜਦੋਂ ਸਾਨੂੰ ਵੀ ਐਨਕਾਊਂਟਰ ਤੋਂ ਬਾਅਦ ਪਤਾ ਲੱਗਿਆ ਵੀ ਜਸਪ੍ਰੀਤ ਸੀ, ਹੁਣ ਮੈਂ ਉਹਦੀ ਆਵਾਜ਼ ਪਛਾਣਦਾ ਵੀ ਉਹ ਵੀ ਬਿਲਕੁਲ ਜਸਪ੍ਰੀਤ ਦੀ ਆਵਾਜ਼ ਸੀ। ਹਾਂਜੀ,
ਇਹ ਉਹਨਾਂ ਵੀਡੀਓ 'ਚ ਵੀ ਕਹਿ ਰਹੇ ਨੇ ਉਹ ਵੀ ਸਾਡਾ ਵਧੀਆ ਘਰ-ਬਾਰ ਆ, ਸਾਡੇ ਕੋਲ ਵਧੀਆ ਜ਼ਮੀਨ ਆ, ਪ੍ਰਾਪਰਟੀ ਆ, ਸਾਨੂੰ ਕੀ ਲੋੜ ਆ ਕਹਿੰਦੇ ਪੈਸੇ ਮੰਗਣ ਦੀ। ਕਹਿੰਦੇ ਸਾਡੇ ਜਸਪ੍ਰੀਤ ਸਾਨੂੰ ਕਹਿ ਦਿੰਦਾ, ਕਹਿੰਦਾ ਅਸੀਂ ਪੈਸੇ ਦੇ ਦਿੰਦੇ। ਉਹ ਤਾਂ ਇਹ ਗੱਲ ਕਹਿ ਰਹੇ ਨੇ, ਕੀ ਲੋੜ ਪੈ ਗਈ ਮਤਲਬ ਉਹਨਾਂ ਨੂੰ ਪੈਸੇ ਮੰਗਣ ਦੀ?
ਦੇਖੋ ਜੀ, ਗੱਲ ਇਹ ਆ ਜੀ ਜਿਹੜੀ ਉਹ ਪ੍ਰਾਪਰਟੀ ਕਹਿੰਦੇ ਨੇ, ਉਹਨਾਂ ਕੋਲ ਪ੍ਰਾਪਰਟੀ ਤਾਂ 1.5 ਕਿੱਲਾ ਜ਼ਮੀਨ ਹੈ ਤੇ ਠੇਕੇ 'ਤੇ ਖੇਤੀ ਕਰਦੇ ਨੇ ਤੇ ਹੋਰ ਪ੍ਰਾਪਰਟੀ ਕੋਈ ਡੰਗਰ ਪਸ਼ੂ ਵੀ ਨਹੀਂ ਰੱਖਦੇ, ਮਤਲਬ ਕੋਈ ਦੁੱਧ ਦੱਧ ਵੀ ਨਹੀਂ ਪਾਉਂਦੇ, ਦੁੱਧ ਵੀ ਸਾਡੇ ਘਰੋਂ ਹੀ ਮੁੱਲ ਲੈ ਕੇ ਜਾਂਦੇ ਤੇ ਮੇਰੇ ਭਰਾ ਕੰਨੀਓ।
ਹੂੰ
ਤੇ ਬਾਕੀ ਮੂਹਰੇ ਹੁਣ ਉਹ ਵਿਆਹ ਕਹਿਣ 'ਤੇ ਵੀ ਉਹਨੇ ਆਉਣਾ, ਵਿਆਹ ਤਾਂ ਉਹਨੇ ਉੱਧਰ ਕਰਾ ਲਿਆ ਸੀ ਤੇ ਆਪੇ, ਤੇ ਹੁਣ ਉਹਨੇ ਮਤਲਬ ਇੱਥੇ ਪਾਰਟੀ ਪੂਰਟੀ ਕਰਨੀ ਸੀ, ਕਹਿੰਦੇ ਵੀ 20 ਲੱਖ ਰੁਪਈਆ ਵੀ ਲਾਵਾਂਗੇ, 20-25 ਲੱਖ ਰੁਪਈਆ ਲਾਵਾਂਗੇ। ਤੇ ਬਾਕੀ ਉਹਦਾ ਹੁਣ ਦਾਦੇ ਨੇ, ਤੁਸੀਂ ਵੀਡੀਓ ਸੁਣੀਆਂ ਹੋਣਗੀਆਂ, ਕਿਹਾ ਵੀ ਗਹਿਣੇ ਵੀ ਦਿੱਤੇ ਵੇ ਸੀ ਇਹਨਾਂ ਦੇ ਕਰਾਉਣ ਨੂੰ, ਤੇ ਇਸ ਕਰਕੇ ਉਹਨਾਂ ਨੂੰ ਪੈਸੇ ਦੀ ਤਾਂ ਲੋੜ ਸੀ, ਪੈਸਾ ਉਹਨਾਂ ਕੋਲ ਹੈ ਨਹੀਂ ਤੀ, ਮਤਲਬ ਇਸ ਕਰਕੇ ਉਹਦੇ 'ਤੇ ਦਬਾਅ ਵੀ ਤੀ ਵੀ ਮਤਲਬ ਪੈਸੇ ਮਤਲਬ ਵੀ ਤੂੰ ਲਿਆਵੇਂਗਾ, ਕਹਿੰਦੇ ਹੋਣਗੇ ਵੀ ਲਿਆਵੇਂਗਾ ਤਾਂ ਹੀ ਆਪਾਂ ਪ੍ਰੋਗਰਾਮ ਕਰਾਂਗੇ ਇਹ, ਇਸ ਲਈ ਉਹਨੇ ਇਹ ਸਾਰੀ ਸਾਜ਼ਿਸ਼ ਰਚੀ ਆ।
ਹਾਂ ਹੂੰ ਉਹ ਤਾਂ ਕਹਿੰਦੇ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਵੀ ਉਹ Punjab ਆਇਆ ਹੋਇਆ, ਕਹਿੰਦੇ ਵੀ ਆ ਕੇ ਸਰਪ੍ਰਾਈਜ਼ ਦੇਣਾ ਸੀ ਉਹਨੂੰ ਤਾਂ ਜਸਪ੍ਰੀਤ ਨੇ।
ਨਾ ਪਤਾ ਤਾਂ ਕੋਈ ਨਹੀਂ ਸੀ ਜੀ ਕਿਸੇ ਨੂੰ ਵੀ Punjab ਆਇਆ ਹੋਇਆ, ਹੁਣ ਪਤਾ ਹੀ ਨਹੀਂ ਲੱਗਿਆ।
ਹੂੰ
ਉਹ ਤਾਂ ਜੀ ਇਹਦੇ ਮਰਨ ਤੋਂ ਉਪਰੰਤ ਜਦੋਂ ਪਤਾ ਲੱਗਿਆ ਵੀ ਜਸਪ੍ਰੀਤ ਸੀ, ਫੇਰ ਇਹ ਪਤਾ ਲੱਗਿਆ, ਊਂ ਤਾਂ ਕਿਸੇ ਨੂੰ ਕੋਈ ਪਤਾ ਨਹੀਂ ਸੀ ਵੀ ਆਇਆ Punjab.
ਨਹੀਂ, ਉਹਦੀ ਕੋਈ ਰੇਕੀ ਦੀ ਵੀ ਵੀਡੀਓ ਸਾਹਮਣੇ ਆਈ ਹੈ, ਸੁਣਿਆ ਚ ਆਇਆ, ਸੁਣਿਆ ਚ ਆਇਆ।
ਹਾਂਜੀ, ਉਹ ਇੱਕ ਦਿਨ ਪਹਿਲਾਂ ਫਿਰ ਜਦੋਂ ਕਹਣਾ ਹੁਣ ਜਦੋਂ ਮਤਲਬ ਬੱਚਾ ਸਾਡਾ ਮਿਲ ਗਿਆ ਜਿੱਦਣ, ਤੇ ਉਸ ਤੋਂ ਦੂਜੇ ਦਿਨ ਫਿਰ ਮਤਲਬ ਪਿੰਡ ਦੇ ਵਿੱਚੋਂ ਕੈਮਰੇ ਕੂਮਰੇ ਅਸੀਂ ਦੇਖੇ ਨੇ, ਪਿੰਡ ਦੇ ਆਲੇ ਦੁਆਲੇ ਕੈਮਰੇ ਸਾਨੂੰ CCTV ਦੀਆਂ ਫੋਟੋਜ਼ ਭੇਜੀਆਂ ਨੇ, ਉਹਦੇ 'ਚ ਇਹਦੀਆਂ ਮਤਲਬ ਫੋਟੋਆਂ ਫਿਰਦਿਆਂ ਦੀਆਂ ਪਿੰਡ 'ਚ ਆਉਂਦੀਆਂ ਨੇ।
ਹੂੰ ਹੂੰ
ਪਿੰਡ ਦੇ ਵਿੱਚ ਇਹਨਾਂ ਇੱਕ ਦੋ ਬੰਦਿਆਂ ਨੇ ਸਾਨੂੰ ਬਾਅਦ 'ਚ ਦੱਸਿਆ ਵੀ ਸਾਨੂੰ ਪੁੱਛਿਆ ਵੀ ਆ ਵੀ ਆਹ ਕਿੱਧਰ ਨੂੰ ਰਾਹ ਜਾਂਦਾ, ਸਾਡੇ ਘਰਾਂ ਦੇ ਗੇਟ ਦੇ ਖੜ੍ਹੇ ਵੀ ਮਿਲੇ ਨੇ। ਤੇ ਇੱਕ ਲੇਡੀ ਹਰਾ ਵੱਢਦੀ ਤੀ, ਉਹਨੇ ਵੀ 4-5 ਗੇੜੇ ਮਾਰਦੇ ਦੇਖੇ ਨੇ, ਸਾਡੇ ਘਰ ਕੋਲ ਦੀ ਦੇਖੇ ਨੇ। ਤੇ CCTV ਜਿਹੜੇ ਫੁਟੇਜ ਆਉਂਦੀਆਂ ਨੇ ਜਿਹੜੀਆਂ, ਉਹਦੇ ਵਿੱਚ ਜਿਹੜੇ ਇਹਨਾਂ ਦੇ ਕੱਪੜੇ ਪਾਏ ਹੋਏ ਨੇ, ਮਤਲਬ ਚੱਕਣ ਵੇਲੇ ਜਿਹੜੇ ਕੱਪੜੇ ਪਾਏ ਹੋਏ ਨੇ, ਉਹੀ ਕੱਪੜੇ ਇੱਕ ਦਿਨ ਅੱਗੋਂ CCTV footage ਦੇ ਵਿੱਚ ਇਹਨਾਂ ਦੇ ਪਿੰਡ ਵਿੱਚ ਫਿਰਦਿਆਂ ਦੇ ਆਉਂਦੇ ਨੇ।
ਹੂੰ
ਤੇ ਜਦੋਂ ਇਹਨੇ ਚੱਕ ਲਿਆ ਬੱਚੇ ਨੂੰ, ਉਸ ਤੋਂ ਬਾਅਦ ਫਿਰ ਅਸੀਂ ਜਦੋਂ ਮਗਰ ਪਏ ਤਾਂ ਮਤਲਬ ਸਾਡੇ ਪਿੰਡ ਤੋਂ 8-10 ਕਿਲੋਮੀਟਰ 'ਤੇ ਰਾੜਮਾਂ ਦਾ ਪੁਲ ਵੱਜਦਾ ਇੱਕ ਡਰੇਨ ਦਾ, ਉੱਥੇ ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਲੱਗਿਆ ਕਿੱਧਰ ਗਏ, ਅਸੀਂ ਮਗਰ ਭੱਜੇ ਹਾਂ। ਉਸ ਤੋਂ ਬਾਅਦ ਫਿਰ ਜਦੋਂ ਇਕੱਠ ਹੋ ਗਿਆ, ਪਿੰਡ ਦੇ ਲੋਕ ਇਕੱਠੇ ਹੋ ਗਏ, ਹੋਰ ਬਹੁਤ ਇਕੱਠੇ ਹੋ ਗਏ, ਤਾਂ ਮੁੰਡੇ ਆਲੇ ਦੁਆਲੇ ਸਾਰੇ ਮਤਲਬ CCTV ਦੀਆਂ ਉੱਥੇ ਕੈਮਰੇ ਦੇਖਣ ਲੱਗ ਗਏ ਬਈ ਇਹ ਖੰਨੇ ਵੱਲ ਨੂੰ ਮੁੜੇ ਨੇ ਉੱਥੋਂ ਜਾਂ ਮਲੇਰਕੋਟਲੇ ਮੁੜੇ ਨੇ ਜਾਂ ਸਿੱਧੇ ਡਰੇਨ ਗਏ ਨੇ। ਉਸ ਤੋਂ ਬਾਅਦ ਇੱਕ CCTV ਦੀ ਜਿਹੜੀ ਫੁਟੇਜ ਮਿਲੀ, ਮਤਲਬ ਉਹ ਡਰੇਨ ਤੋਂ ਮਿਲ ਗਈ ਸਾਨੂੰ, ਅੱਗੇ ਡਰੇਨ ਹੀ ਗਏ, ਉਹ ਇਹਨਾਂ ਨੂੰ ਮਿਲੀ ਜਦੋਂ ਉਹ ਸਾਫ਼ ਦੀਂਦੇ ਨੇ ਉਹੀ ਉਹਦੇ ਕੱਪੜੇ ਚਿੱਟੇ ਬੂਟ ਪਾਏ ਹੋਏ, ਤੇ ਜਿਹੜੇ ਇੱਕ ਦਿਨ ਅੱਗੋਂ CCTV ਦੇ ਵਿੱਚ ਆਉਂਦੇ ਨੇ ਪਿੰਡ ਦੇ ਵਿੱਚ ਰੇਕੀ ਕਰਦੇ ਨੇ, ਤੇ ਉਹੀ ਉਹਦੇ ਬੂਟ ਪਾਏ ਹੋਏ ਚਿੱਟੇ ਬੂਟ ਮਤਲਬ ਕੈਮਰਿਆਂ 'ਚ ਆਉਂਦੇ ਨੇ।
ਹੂੰ
ਫਿਰ ਉਹ ਕੈਮਰੇ 'ਚੋਂ ਪਤਾ ਲੱਗ ਗਿਆ ਵੀ ਇਹ ਬੰਦੇ ਇਹ ਇੱਧਰ ਨੂੰ ਗਏ ਨੇ। ਅੱਗੇ ਫਿਰ ਪੁਲਿਸ ਵੀ ਆ ਗਈ ਇਹਨੇ ਨੂੰ, ਤੇ ਉਹ ਵੀ ਨਾਲ ਇਹਨਾਂ ਦੇ ਸਾਡੇ ਬੰਦਿਆਂ ਦੇ ਮਦਦ ਕਰਾਉਣ ਲੱਗੇ। ਫਿਰ ਉਹਨਾਂ ਨੇ ਅੱਗੇ ਜਾ ਕੇ ਜਿਹੜਾ ਨਾਭੇ ਨੂੰ ਮੁੜਦਾ ਉੱਥੇ CCTV ਦੀ ਕੈਮਰਾ ਦੇਖਿਆ, ਉੱਥੇ ਵੀ ਉਹ ਮੁੜਦੇ ਪਤਾ ਲੱਗ ਗਿਆ।
ਉਹਨਾਂ ਦੇ ਪਛਾਣ ਆਉਂਦੇ ਨੇ ਵੀ ਉਹੀ ਬੂਟ ਕੱਪੜੇ ਉਹੀ। ਫਿਰ ਅੱਗੇ ਜਦੋਂ ਦੇਖਿਆ ਨਾਭੇ ਤੋਂ ਅੱਗੇ ਜਾ ਕੇ ਕੈਮਰੇ ਉਹਨਾਂ ਨੇ ਕੱਢੇ, ਫਿਰ ਉਹ ਅਮਰਗੜ੍ਹ ਤੋਂ ਚੌਂਦੇ ਵੱਲ ਨੂੰ ਮੁੜਦਿਆਂ ਦੀ ਇੱਕ ਉਹਨਾਂ ਦੀ ਫੋਟੋ ਆਉਂਦੀ ਹੈ, ਉਹੀ ਕੱਪੜੇ।
ਤੇ ਇਹ ਵੀ ਗੱਲ ਸਾਹਮਣੇ ਆਈ ਹੈ ਬਾਅਦ ਵਿੱਚ ਵੀ ਕਹਿ ਰਹੇ ਜਸਪ੍ਰੀਤ ਦਾ ਅੰਮ੍ਰਿਤ ਛਕਿਆ ਹੋਇਆ ਵੀ ਬੇਟੇ ਨੂੰ ਕਹਿੰਦੇ ਪਾਠ ਵੀ ਕਰਾਇਆ, ਖਾਣ ਨੂੰ ਦਿੱਤਾ। ਇਹ ਗੱਲ ਬੱਚੇ ਨੇ ਦੱਸੀ ਕੁਛ ਬਾਅਦ ਵਿੱਚ?
ਨਹੀਂ, ਬੱਚੇ ਨੇ ਤਾਂ ਕੁਛ ਨਹੀਂ ਦੱਸਿਆ ਵੀ ਪਾਠ ਮਤਲਬ ਕਰਾਇਆ ਮੈਨੂੰ।
ਹੂੰ
ਖਾਣ ਪੀਣ ਨੂੰ ਅਸੀਂ ਪੁੱਛਿਆ ਸੀ ਵੀ ਤੈਨੂੰ ਕੋਈ ਦਿੱਤਾ? ਉਹ ਕਹਿੰਦਾ ਜੀ ਮੈਨੂੰ ਖਾਣ ਨੂੰ ਤਾਂ ਰਾਤ ਨੂੰ ਤਾਂ ਕੁਛ ਨਹੀਂ ਦਿੱਤਾ।
ਹੂੰ
ਅਸਲ 'ਚ ਇਹਨੇ ਮੈਨੂੰ ਫੋਨ 'ਤੇ ਜ਼ਰੂਰ ਕਿਹਾ ਸੀ, ਕਹਿੰਦਾ ਤੁਹਾਡੇ ਬੱਚੇ ਨੂੰ ਪਾਠ ਕਰਾਇਆ ਸੀ, ਅਤੇ ਉਹ ਤਾਂ ਕਹਿੰਦਾ ਮੈਨੂੰ ਦੁੱਧ ਦਿੱਤਾ, ਔਰ ਦੁੱਧ ਪੀਤੇ ਬਿਨਾਂ ਸੌਂਦਾ ਨਹੀਂ ਸੀ ਬੱਚਾ। ਉਹ ਦੁੱਧ ਦਾ ਤਾਂ ਕੁਛ ਨਹੀਂ ਦਿੱਤਾ। ਇਹ ਕਹਿੰਦਾ ਉਹਨੂੰ ਬੁਖਾਰ ਚੜ੍ਹ ਗਿਆ ਸੀ, ਅਸੀਂ ਗੋਲੀ ਦਿੱਤੀ ਆ। ਇਹ ਨਹੀਂ ਪਤਾ ਵੀ ਬੁਖਾਰ ਦੀ ਦਿੱਤੀ ਆ ਜਾਂ ਕੋਈ ਨਸ਼ੇ ਦੀ, ਜਾਣੀ ਰਾਤ ਨੂੰ ਫਿਰ ਉਹਨੂੰ ਉਹ ਸੌਂ ਗਿਆ ਗੱਡੀ 'ਚ। ਮੈਨੂੰ ਉਹਨੇ ਦੱਸਿਆ ਵੀ ਮੈਂ ਗੱਡੀ 'ਚ ਸੁੱਤਾ। ਜਦੋਂ ਦੂਜੇ ਦਿਨ ਅਸੀਂ ਆ ਕੇ ਉਹਨੂੰ ਪੁੱਛਿਆ, ਜਦੋਂ ਘਰੇ ਮਿਲ ਗਿਆ ਤੜਕੇ, ਅਸੀਂ ਫਿਰ ਉਹਨੂੰ ਪੁੱਛਦੇ ਹਾਂ ਬਹਿ ਕੇ ਬਈ ਤੈਨੂੰ ਕਿੱਥੇ ਰੱਖਿਆ? ਉਹਨੇ ਫਿਰ ਦੱਸਿਆ, ਕਹਿੰਦਾ ਵੀ ਮੈਨੂੰ ਮੋਟਰ 'ਤੇ ਰੱਖਿਆ, ਅਤੇ ਵੀ ਇੱਥੋਂ ਲਿਜਾ ਕੇ ਮੋਟਰਸਾਈਕਲ 'ਤੇ ਜਦੋਂ ਮੈਨੂੰ ਲੈ ਗਏ ਨੇ ਜਾ ਕੇ, ਫਿਰ ਉੱਥੇ ਮੈਨੂੰ ਗੱਡੀ 'ਚ ਬਿਠਾ ਲਿਆ ਵੀ ਮੋਟਰ 'ਤੇ ਰੱਖਿਆ ਸੀਗਾ, ਤੈਨੂੰ ਘਰੇ ਵੀ ਲਗਾਏ ਤੇ ਕਿਤੇ?
ਹੂੰ
ਕਹਿੰਦਾ ਨਹੀਂ ਵੀ ਮੋਟਰ 'ਤੇ ਹੀ ਰੱਖਿਆ ਮੈਂ ਗੱਡੀ 'ਚ।
ਹੂੰ
ਤੇ ਜਦ ਅਸੀਂ ਪੁੱਛਿਆ ਵੀ ਤੈਨੂੰ ਖਾਣ ਪੀਣ ਨੂੰ ਕੋਈ ਦਿੱਤਾ ਸੀ? ਕਹਿੰਦਾ ਨਹੀਂ, ਖਾਣ ਪੀਣ ਨੂੰ ਮੈਨੂੰ ਕੁਛ ਨਹੀਂ ਦਿੱਤਾ ਹੈਗਾ ਉੱਦਣ ਦਾ। ਦੂਜੇ ਦਿਨ ਕਹਿੰਦਾ ਸੀ, ਕਹਿੰਦਾ ਅੰਗੂਰ ਦਿੱਤੇ, ਕਹਿੰਦਾ ਉਹ ਮੈਨੂੰ ਖੱਟੇ ਲੱਗੇ, ਕਹਿੰਦਾ ਬਈ ਹੋਰ ਕਹਿੰਦਾ ਜੇ ਮੈਨੂੰ ਉਹਨੇ ਕਿਹਾ ਵੀ ਖਾਣਾ ਪੀਣਾ ਕੁਛ, ਕਹਿੰਦਾ ਬੱਚਾ ਡਰਿਆ ਹੋਇਆ ਤੇ ਕਹਿੰਦਾ ਮੈਂ ਕਿਹਾ ਮੈਂ ਨਹੀਂ ਖਾਣਾ ਕੁਛ।
ਨਹੀਂ, ਬੱਚੇ ਨੇ ਇਹ ਵੀ ਦੱਸਿਓ ਵੀ ਜਸਪ੍ਰੀਤ ਜਾਣਦਾ ਉਹ ਬੱਚਾ ਤਾਂ ਜਸਪ੍ਰੀਤ ਨੂੰ?
ਨਹੀਂ ਜੀ, ਬੱਚਾ ਤਾਂ ਇਹ ਉਸ ਵੇਲੇ ਜਦੋਂ 4.5 ਸਾਲ ਦਾ ਸੀ ਸਿਰਫ, ਜਦੋਂ ਉਹ ਬਾਹਰ ਨੂੰ ਗਿਆ ਨਾ, ਹੁਣ ਇਹਦੀ ਉਮਰ ਹੋਈ ਤੀ 7.25 ਸਾਲ, ਇਹ ਉਸ ਵੇਲੇ 4.5 ਸਾਲ ਦਾ ਸੀ।
ਅੱਛਾ, ਜਦੋਂ ਬਾਹਰ ਗਿਆ।
ਹੁਣ 4.5 ਸਾਲ ਦੇ ਬੱਚੇ ਨੂੰ ਕੋਈ ਐਡੀ ਪਛਾਣ ਨਹੀਂ ਹੁੰਦੀ। ਦੂਸਰੀ ਗੱਲ ਇਹ ਵੀ ਹੁੰਦਾ ਵੀ ਇੱਕ ਬੰਦਾ ਬੱਚੇ ਕੋਲੇ 4.5 ਸਾਲ ਦੇ ਕੋਲੇ ਰੋਜ਼ ਆਉਂਦਾ ਹੋਵੇ, ਰਹਿੰਦਾ ਹੋਵੇ, ਫਿਰ ਵੀ ਪਛਾਣ ਹੁੰਦੀ ਆ। ਉਹ ਸਾਡੇ ਘਰੇ ਤਾਂ ਕੋਈ ਕਦੇ ਮਤਲਬ ਕਹਿ ਲਓ ਵੀ 2 ਮਹੀਨਿਆਂ ਬਾਅਦ ਜਾਂ 6 ਮਹੀਨਿਆਂ ਬਾਅਦ ਸਾਡੇ ਘਰੇ ਆਇਆ ਹੋਊ, ਇੰਨੀ ਬੱਚੇ ਨੂੰ ਕੀ ਪਛਾਣ ਹੁੰਦੀ? ਪਛਾਣ ਹੀ ਨਹੀਂ ਤੀ ਬੱਚੇ ਨੂੰ।
ਚਲੋ, ਮਾਨਯੋਗ ਹਾਈ ਕੋਰਟ ਦਾ ਜਿਹੜਾ ਕੋਰਟ ਦਾ ਰੁਖ ਕੀਤਾਗਾ ਪਰਿਵਾਰ ਨੇ, ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ। ਤੁਸੀਂ ਮਤਲਬ ਇਹ ਕਹਿ ਰਹੇ ਹੋ ਹੁਣ ਵੀ ਜਿਹੜੇ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਤੇ ਉਹ ਗਲਤ ਲਾ ਰਹੇ ਨੇ, ਔਰ ਜਿਹੜੀ ਪੈਸਿਆਂ ਦੀ ਪਰਿਵਾਰ ਨੂੰ ਲੋੜ ਸੀ ਤਾਂ ਇਹ ਕੰਮ ਕੀਤਾ, ਤੁਸੀਂ ਇਹ ਗੱਲ ਕਹਿ ਰਹੇ ਹੋ ਨਾ ਹੁਣ?
ਬਿਲਕੁਲ ਜੀ, ਉਹਨਾਂ ਨੇ ਪੈਸਿਆਂ ਲਈ ਇਹ ਕੀਤਾ ਅਤੇ ਪੈਸੇ ਮੰਗੇ ਨੇ ਸਰੇਆਮ। ਆਵਾਜ਼ ਪਛਾਣਦੇ ਹਾਂ ਅਸੀਂ, ਕੋਈ ਸ਼ੱਕ ਵਾਲੀ ਗੱਲ ਨਹੀਂ। ਸਾਰੇ ਜਿਹੜੀਆਂ ਹੁਣ ਫੋਟੋਆਂ ਦੇਖ ਲਈਆਂ, ਤੁਹਾਨੂੰ ਦੱਸਤਾ ਵੀ ਉਹਦੀਆਂ CCTV ਦੇ ਵਿੱਚ ਅਸੀਂ ਪਛਾਣਦੇ ਹਾਂ।
ਅੱਜ ਤੁਸੀਂ ਪਿੰਡ ਦਾ ਇਕੱਠ ਕੀਤਾ ਪੂਰਾ, ਉਹਨਾਂ ਨੂੰ ਵੀ ਇਹਦੇ ਵਿੱਚ ਬੁਲਾਇਆ ਸੀ? ਪੰਚਾਇਤ ਵੀ ਤੁਹਾਡੀ ਬੈਠੀ ਹੈ, ਸਾਰੀ ਸਰਪੰਚ ਸਾਹਿਬ ਬੈਠੇ ਨੇ, ਉਹਨਾਂ ਨੂੰ ਬੁਲਾਇਆ ਸੀ ਇੱਥੇ?
ਹਾਂਜੀ, ਤੁਸੀਂ ਸਰਪੰਚ ਸਾਹਿਬ ਤੋਂ ਵੀ ਪੁੱਛ ਸਕਦੇ ਹੋ ਵੀ ਮਤਲਬ ਉਹਨਾਂ ਨੂੰ ਬੁਲਾਇਆ ਸੀ। ਮੈਂ ਤਾਂ ਸਰਪੰਚ ਸਾਹਿਬ ਨੂੰ ਇਹ ਬੇਨਤੀ ਕਰਦੀ ਵੀ ਬੁਲਾਇਆ ਜਾਵੇ ਉਹਨਾਂ ਨੂੰ, ਵੀ ਸਾਡੇ 'ਤੇ ਦੋਸ਼ ਲਾ ਰਹੇ ਨੇ, ਵੀ ਉਹਨਾਂ ਕੋਲੇ ਕੋਈ ਸਬੂਤ ਹੈ ਜਾਂ ਕੋਈ ਆ, ਉਹ ਦੱਸਣ ਵੀ ਆਹ ਵੀ ਇਹਨਾਂ ਨੇ ਪੈਸੇ ਦਿੱਤੇ ਨੇ, ਫਲਾਣੀ ਜਗ੍ਹਾ ਦਿੱਤੇ ਨੇ, ਫਲਾਣੇ ਬੰਦੇ ਨੂੰ ਕਿਹਾ। ਜੇ ਮੈਂ ਕਿਸੇ ਨੂੰ ਕਿਹਾ ਵੀ ਹੋਵੇ, ਕੋਈ ਮੇਰਾ ਰਿਸ਼ਤੇਦਾਰ, ਕੋਈ ਸਕੇ ਸੰਬੰਧੀ ਵੀ ਕੋਈ ਕਹਿੰਦਾ ਪੈਸੇ ਦਿੱਤੇ ਨੇ, ਕੋਈ ਨਾਂ ਤਾਂ ਲੈਣ ਕਿਸੇ ਦੇ ਦੱਸਣ।
ਤੇ ਪੈਸੇ ਦੇ ਕੇ ਤਾਂ ਮਰਵਾਉਣ ਦੀ ਦੂਰ ਗੱਲ ਹੈ ਜੀ, ਜਦੋਂ ਸਾਨੂੰ ਪਤਾ ਹੀ ਨਹੀਂ ਵੀ ਕੌਣ ਆ ਬੰਦਾ, ਕਿਹਨੇ ਚੱਕਿਆ, ਅਸੀਂ ਕਿਉਂ ਮਰਵਾਉਣ ਨੂੰ? ਸਾਨੂੰ ਤਾਂ ਅਸੀਂ ਪੈਸੇ ਤਿਆਰ ਕਰੀ ਬੈਠੇ ਹਾਂ ਦੇਣ ਨੂੰ ਵੀ ਸਾਡਾ ਬੱਚਾ ਮਿਲ ਜੇ। ਮਰਵਾਉਣ ਵਾਲੀ ਗੱਲ ਤਾਂ ਬਾਅਦ ਦੀ ਹੈ, ਮਰਵਾਉਣਾ ਅਸੀਂ ਕਾਹਦੇ ਲਈ ਹੈ? ਜੇ ਸਾਨੂੰ ਇਹ ਪਤਾ ਲੱਗ ਜਾਂਦਾ ਵੀ ਇਹ ਮੁੰਡਾ ਜਸਪ੍ਰੀਤ ਹੀ ਆ ਸਾਡਾ, ਵੀ ਸਾਡਾ ਇਹਦੀ ਘਰਾਂ ਚੋਂ, ਤਾਂ ਅਸੀਂ ਮੈਨੂੰ ਵੀ ਚਾਅ ਚੜ੍ਹ ਜਾਣਾ ਸੀ। ਮੈਂ ਤਾਂ ਕਹਿੰਦਾ ਬਈ ਲਿਆਓ ਭਾਈ, ਆਹ ਗੱਲ ਹੋ ਗਈ। ਇਹਨਾਂ ਨੂੰ ਮੈਂ ਕਹਿੰਦਾ ਵੀ ਆਹ ਗੱਲ ਹੋ ਗਈ, ਵੀ ਚਲੋ ਹੁਣ ਆਪਾਂ ਹਲੇ ਇੱਥੇ ਵੀ ਢੱਕ ਲਓ, ਵੀ ਲਿਆਓ ਬੱਚਾ ਲਿਆਓ, ਆਹ ਗੱਲ ਹੋ। ਮੈਂ ਤਾਂ ਆਪੇ ਦੱਸ ਦਿੰਦਾ ਇਹਨਾਂ ਨੂੰ।
ਸੋ ਬਾਕੀ ਜੀ ਹਾਂਜੀ, ਇਸ ਸਮੇਂ ਭਵਕੀਰਤ ਜਿਹੜਾ ਉਹਦੇ ਪਿਤਾ ਜੀ ਵੀ ਸਾਡੇ ਨਾਲ ਨੇ, ਗੱਲ ਕਰਾਂਗੇ। ਭਰਾ, ਕੀ ਨਾਮ ਤੁਹਾਡਾ?
ਰਣਵੀਰ ਸਿੰਘ ਜੀ।
ਰਣਵੀਰ, ਕੀ ਕਹੋਗੇ? ਦੇਖੋ, ਤੁਹਾਡਾ ਬੇਟਾ ਉਸ ਦਿਨ ਗਾਇਬ ਹੋਇਆ ਨਾ, ਸਾਰੇ ਦੁਨੀਆ ਨੇ ਕੁਝ ਹੀ ਮਿੰਟਾਂ 'ਚ ਪਤਾ ਲੱਗ ਗਿਆ, ਸਾਰਿਆਂ ਦੀ ਅੱਖ ਨਮ ਹੋਈ, ਹਰੇਕ ਨੇ ਹਮਦਰਦੀ ਪ੍ਰਗਟਾਈ ਵੀ ਬੱਚਾ ਛੇਤੀ ਮਿਲ ਜੇ।
ਹਾਂਜੀ
ਪੁਲਿਸ ਨੇ ਵੀ ਬੜੀ ਸਖਤ ਕਾਰਵਾਈ ਕੀਤੀ ਹੈ ਨਾ। ਕੀ ਜਸਪ੍ਰੀਤ ਦਾ ਐਨਕਾਊਂਟਰ ਹੋਇਆ, ਹੁਣ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ, ਕੀ ਕਹੋਗੇ ਇਸ ਮਾਮਲੇ 'ਚ?
ਹਾਂਜੀ। ਦੇਖੋ ਜੀ, ਅਸੀਂ ਤਾਂ ਬੱਚੇ ਨੂੰ ਲੱਭ ਰਹੇ ਹਾਂਗੇ, ਸਾਨੂੰ ਪਤਾ ਵੀ ਨਹੀਂ ਸੀਗਾ ਵੀ ਜਸਪ੍ਰੀਤ ਆ। ਸਾਨੂੰ ਤਾਂ ਐਨਕਾਊਂਟਰ ਤੋਂ ਬਾਅਦ ਪਤਾ ਲੱਗਦਾ ਵੀ ਸਾਡੇ ਪਿੰਡ ਦਾ ਹੀ ਜਸਪ੍ਰੀਤ ਸੀਗਾ ਜਿਹਨੇ ਸਾਡਾ ਬੱਚਾ ਚੱਕਿਆ। ਦੇਖੋ ਜੀ, ਤਿੰਨ ਜ਼ਿਲ੍ਹਿਆਂ ਦੀ ਪੁਲਿਸ ਉਹਨੂੰ ਲੱਭ ਰਹੀ ਆ, ਅਸੀਂ ਕਿਹਨੂੰ ਕਿਹਨੂੰ ਪੈਸੇ ਦੇਵਾਂਗੇ ਜੀ?
ਹੂੰ
ਇਹਦੇ 'ਚ ਸਿਰੇ ਦੇ ਰੈਂਕ ਤੱਕ ਪੁਲਿਸ ਲੱਗੀ ਹੋਈ ਆ, ਭਗਵੰਤ ਮਾਨ ਸਾਹਿਬ ਨੂੰ ਪਤਾ ਜੀ। ਅਸੀਂ ਕਿਹਨੂੰ ਕਿਹਨੂੰ ਦੇ ਕੇ ਪੈਸੇ ਮਤਲਬ ਖਰੀਦ ਸਕਦੇ ਹਾਂ ਜੀ? ਇੱਕ ਦੋ ਨੂੰ ਦੇ ਦੂ ਬੰਦਾ ਪੈਸੇ ਜੀ, ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲੱਗੀ ਹੋਈ ਆ ਜੀ।
ਹੂੰ
ਮਤਲਬ ਤੁਸੀਂ ਦੇਖ ਲਓ ਵੀ ਖਰੀਦੀ ਜਾ ਸਕਦੀ ਹੈ ਇੰਨੀ ਪੁਲਿਸ?
ਹੂੰ ਨਾ, ਜਿਵੇਂ ਤੁਹਾਡੇ ਫਾਦਰ ਸਾਹਿਬ ਕਹਿ ਰਹੇ ਨੇ, ਕੀ ਲੱਗਦਾ ਵੀ ਜਸਪ੍ਰੀਤ ਨੂੰ ਕਿੰਨੀ ਕੁ ਲੋੜ ਸੀ ਪੈਸਿਆਂ ਦੀ ਜਿਹੜਾ ਕਿ ਉਹਨੂੰ ਇਹ ਕੰਮ ਕਰਨਾ ਪੈ ਗਿਆ?
ਦੇਖੋ ਜੀ, ਉਹ PR ਵੀ ਨਹੀਂ ਸੀਗਾ ਉੱਧਰ, ਬਾਕੀ ਦੱਸਦੇ ਆ ਉਹਦੇ ਸੁਪਨੇ ਵੀ ਵੱਡੇ ਸੀਗੇ ਅਤੇ ਇੱਧਰ ਆ ਕੇ ਉਹਨੇ ਮਤਲਬ ਚੰਗਾ ਖਰਚ ਕਰਨਾ ਸੀਗਾ ਆਪਦੇ ਵਿਆਹ ਦੀ ਪਾਰਟੀ 'ਤੇ। ਗਹਿਣੇ ਵੀ ਉਹ ਦੱਸਦੇ ਬੁੱਕ ਕਰਵਾਏ ਹੋਏ ਸੀਗੇ ਉਹਦੇ। ਬਾਕੀ ਸਰਪ੍ਰਾਈਜ਼ ਜਿਹੜਾ ਉਹਨੇ ਇੱਧਰ ਆ ਕੇ ਦੇਣਾ ਸੀਗਾ ਮਾਂ ਬਾਪ ਨੂੰ, ਕਹਿੰਦੇ ਨੇ ਵੀ ਉਹ ਗੱਡੀ ਲੈ ਕੇ ਦੇਣੀ ਸੀ ਇਹਨੂੰ, ਅਤੇ ਇਸ ਕਰਕੇ ਹੀ ਪੈਸਿਆਂ ਦੀ ਲੋੜ ਤਾਂ ਉਹਨੂੰ ਹੈਗੀ। ਸਾਨੂੰ ਤਾਂ ਇਹੀ ਲੱਗਦਾ ਵੀ ਉਹਨੇ ਸਾਡਾ ਬੱਚਾ ਚੱਕਿਆ ਵੀ ਪੈਸੇ ਫਿਰੌਤੀ ਮੰਗੀ ਅਤੇ ਪੈਸਿਆਂ ਦੀ ਲੋੜ ਸੀਗੀ ਜੀ ਉਹਨੂੰ। ਹਾਂਜੀ।
ਸੋ ਵਾਕਈ ਜੀ ਦੱਸਿਆ ਜਾਂਦਾ ਵੀ ਜਿਹੜੀ ਕਿ ਪੈਸੇ ਦੀ ਲੋੜ ਕਰਕੇ ਇਹ ਸਾਰਾ ਕੰਮ ਮਾਮਲਾ ਹੋਇਆ। ਸਰਪੰਚ ਸਾਹਿਬ ਸਾਡੇ ਨਾਲ ਸੀਆਂ ਦਾ ਉਹਦੇ ਮਜ਼ਦੂਰ ਨਾਲ ਗੱਲ ਕਰਾਂਗੇ। ਸਰਪੰਚ ਸਾਹਿਬ, ਕੀ ਨਾਮ ਤੁਹਾਡਾ?
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ।
ਸਰਪੰਚ ਸਾਹਿਬ, ਕੀ ਲੱਗਦਾ ਤੁਸੀਂ ਅੱਜ ਪਿੰਡ ਦਾ ਇਹਨਾਂ ਨੇ ਇਕੱਠ ਕੀਤਾ, ਦੂਜੀ ਧਿਰ ਨੂੰ ਵੀ ਜਿਹੜਾ ਕਿ ਬੁਲਾਇਆ, ਜਸਪ੍ਰੀਤ ਦੇ ਪਰਿਵਾਰ ਨੂੰ ਵੀ, ਉਹ ਨਹੀਂ ਪਹੁੰਚੇ, ਕੀ ਤੁਸੀਂ ਦਿੱਤਾ ਸੁਨੇਹਾ ਇਹਨਾਂ ਨੂੰ?
ਬਿਲਕੁਲ ਜੀ, ਉਹਨਾਂ ਨੂੰ ਇੰਟੀਮੇਟ ਕਰਿਆ ਸੀਗਾ ਪਰ ਉਹ ਨਹੀਂ ਪਹੁੰਚੇ, ਉਹਨਾਂ ਦੀ ਆਪਣੀ ਇੱਛਾ ਜੀ। ਅਸੀਂ ਆਪਦੇ ਉਹਨਾਂ ਨੂੰ ਮੈਸੇਜ ਜ਼ਰੂਰ ਲਾਇਆ ਉਹਨਾਂ ਨੂੰ ਵੀ ਇੱਦਾਂ ਇੱਦਾਂ ਕਰਕੇ ਦੋਵਾਂ ਆਪਣੇ ਪੱਖ ਰੱਖੋ ਪੰਚਾਇਤ 'ਚ ਆ ਕੇ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਬਾਅਦ 'ਚ ਆਪਣਾ ਪੱਖ ਬਾਅਦ 'ਚ ਦੇਵਾਂਗੇ।
ਤੁਹਾਨੂੰ ਕੀ ਲੱਗਦਾ ਹੈ, ਮਤਲਬ ਇਹ ਕਹਿ ਰਹੇ ਨੇ ਵੀ ਸਾਡੇ ਤੇ ਇਲਜ਼ਾਮ ਲਾ ਰਹੇ ਨੇ, ਉਹ ਹੁਣ ਕੋਰਟ 'ਚ ਗਏ ਨੇ, ਉਹ ਕੋਰਟ 'ਚ ਕਹਿੰਦੇ ਨੇ ਵੀ ਇਹਨਾਂ ਨੇ ਸਾਡਾ ਪੁਲਿਸ ਨੂੰ ਪੈਸੇ ਦੇ ਕੇ ਵੀ ਸਾਡਾ ਜਿਹੜਾ ਬੱਚਾ ਮਰਵਾਇਆ, ਤੁਹਾਨੂੰ ਕੀ ਲੱਗਦਾ ਇਹ ਮਾਮਲੇ ਵਿੱਚ?
ਵਿਦਆਊਟ ਐਵੀਡੈਂਸ ਤਾਂ ਆਪਾਂ ਕਿਸੇ ਨੂੰ ਬਲੇਮ ਲਾਉਣਾ ਗਲਤ ਗੱਲ ਹੁੰਦੀ ਹੈ ਜੀ। ਜਦੋਂ ਕੋਈ ਆਪਣੇ ਕੋਲ ਕੋਈ ਠੋਸ ਸਬੂਤ ਹੋਵੇ ਫਿਰ ਹੀ ਕਹਿ ਸਕਦੇ ਹਾਂ ਆਪਾਂ ਜੀ। ਨਾਲ ਪੁਲਿਸ ਦੀ ਕਾਰਵਾਈ ਨੂੰ ਉਹਨਾਂ ਨੇ ਆਪਣੇ ਅਫਸਰ ਤੋਂ ਕਮਾਂਡ ਲੈਣੀ ਹੈ, ਇਹਨਾਂ ਤੋਂ ਥੋੜ੍ਹੀ ਲੈਣੀ ਹੈ ਜੀ। ਉਹਨਾਂ ਨੂੰ ਕਮਾਂਡ ਆਪਣੇ ਵੱਡੇ ਅਫਸਰ, ਆਪਣੇ SSP rank ਦੇ, DIG rank ਦੇ ਆਪਣੇ ਅਫਸਰ ਟਰੈਕ ਕਰ ਰਹੇ ਸੀ ਉਹਨਾਂ ਨੂੰ।
ਉਹ ਤਾਂ ਉਹਨਾਂ ਨੇ ਆਰਡਰ ਲੈਣਾ ਜੋ ਕਰਨਾ ਜੀ, ਵਿਦਆਊਟ ਐਵੀਡੈਂਸ ਨਹੀਂ ਇੱਦਾਂ ਕਹਿਣਾ ਚਾਹੀਦਾ।
ਨਹੀਂ, ਆਰਥਿਕ ਪੱਖੋਂ ਕਿਵੇਂ ਪਰਿਵਾਰ ਹੋ ਪਿੰਡ ਵਿੱਚ ਤੁਸੀਂ ਰਹਿੰਦੇ ਹੋ, ਆਰਥਿਕ ਪੱਖੋਂ ਕਿਵੇਂ, ਕਿ ਵਾਕਈ ਲੋੜ ਸੀ ਪੈਸੇ ਦੀ ਆਉਣ ਵਾਲੇ ਸਮੇਂ ਦੇ ਵਿੱਚ?
ਆਰਥਿਕ ਪੱਖੋਂ ਮੀਡੀਏਟਰ ਦੇ ਬੰਦੇ ਹੈਗੇ ਆ ਜੀ, ਇਹਨੂੰ ਕਹਿੰਦੇ ਮੀਡੀਏਟਰ ਫੈਮਿਲੀ ਆ।
ਅੱਜ ਉਹਨਾਂ ਨੂੰ ਤੁਸੀਂ ਬੁਲਾਇਆ, ਤੁਸੀਂ ਘਰੇ ਗਏ ਹੋਵੋਗੇ, ਕੀ ਕਹਿੰਦੇ ਹੋ?
ਨਹੀਂ, ਮੇਰੇ ਨਾਲ ਫੋਨ 'ਤੇ ਗੱਲ ਹੋਈ ਸੀਗੀ, ਮੈਂ ਉਹਨਾਂ ਨੂੰ ਮੈਸੇਜ ਲਗਾਤਾ ਸੀ ਉਹਨਾਂ ਨੂੰ ਵੀ ਇੱਦਾਂ ਇੱਦਾਂ ਕਰਕੇ ਉਹਨਾਂ ਨੇ ਆਪਣੇ ਪ੍ਰੈਸ ਨੂੰ ਬੁਲਾਇਆ ਵੀ ਆਪਾਂ ਦੋਵਾਂ ਪਾਰਟੀਆਂ ਨੇ ਆਪੋ ਆਪਣੇ ਪੱਖ ਰੱਖਣਾ ਹੈ। ਉਹ ਕਹਿੰਦੇ ਵੀ ਅਸੀਂ ਨਹੀਂ ਆ ਸਕਦੇ, ਵੀ ਉਹ ਆਪਣਾ ਪੱਖ ਰੱਖ ਸਕਦੇ ਆ, ਅਸੀਂ ਆਪਣਾ ਪੱਖ ਬਾਅਦ 'ਚ ਰੱਖਾਂਗੇ।
ਸੋ ਵਾਕਈ ਜੀ ਇਹ ਤੁਸੀਂ ਜਿਹੜਾ ਕਿ ਬੱਚਾ ਭਵਕੀਰਤ ਉਸਦੇ ਪਰਿਵਾਰ ਦਾ ਪੱਖ ਸੁਣਿਆ, ਜੋ ਜਸਪ੍ਰੀਤ ਦਾ ਪਰਿਵਾਰ ਜਿਹੜਾ ਕਿ ਇਸ ਪਰਿਵਾਰ ਤੇ ਲਗਾਤਾਰ ਜਿਹੜਾ ਕਿ ਹੁਣ ਗੱਲਾਂ ਕਰ ਰਹੇ ਨੇ ਵੀ ਪੁਲਿਸ ਨੂੰ ਪੈਸੇ ਲੈ ਦੇ ਕੇ ਜਿਹੜਾ ਕਿ ਸਾਡਾ ਬੱਚਾ ਮਰਵਾਇਆ। ਸੋ ਦੇਖਣਾ ਹੋਵੇਗਾ ਵੀ ਦੂਸਰਾ ਪਰਿਵਾਰ ਜਸਪ੍ਰੀਤ ਦਾ ਪਰਿਵਾਰ ਇਸ ਸੰਬੰਧ ਵਿੱਚ ਹੋਰ ਮੀਡੀਆ ਦੇ ਵਿੱਚ ਕੀ ਕਹਿਣਾ ਆਉਂਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਵਿੱਚ ਕੀ ਨਿਕਲ ਕੇ ਆਉਂਦਾ ਹੈ ਤੁਹਾਨੂੰ ਜ਼ਰੂਰ ਦੱਸਾਂਗੇ। ਸਾਥੀ ਬਲਜੀਤ ਦੇ ਨਾਲ ਸੀਐਮ ਦੌਦ ਤੋਂ ਪਰਮਜੀਤ ਸਿੰਘ ਸੰਗਾਲਾ, ਧੰਨਵਾਦ ਜੀ।